ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਹੁੰਚ ਚੁੱਕੇ ਆ ਕਾਲੂ ਗੁਰਦਿਆਲ ਹੋਣਾਂ ਕੋਲ। ਪੀਸ ਤੇ ਨਹੀਂ ਲੈ ਕੇ ਆਂਦੇ ਆ, ਪਰ ਲੈ ਕੇ ਬਹੁਤ ਕੁਆਲਿਟੀ ਵਾਲੇ ਆਂਦੇ ਆ। ਐਂ ਹੀ ਜਾਣੇ ਮਿੰਟੋ ਮਿੰਟੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਵਧੀਆ ਜੀ, ਵਧੀਆ। ਸਾਰੇ ਹੀ Sandeep dairy farm ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਭ ਠੀਕ ਠਾਕ ਹੈ? ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕਾਲੂ ਸਿੰਘ, ਠੀਕ ਠਾਕ?
ਵਧੀਆ। ਹਾਂਜੀ ਹਾਂਜੀ, ਵਧੀਆ ਸੰਦੀਪ ਭਾਜੀ, ਕੰਮ ਵਧੀਆ ਵਧੀਆ।
ਚਲੋ ਵਧੀਆ ਚੱਲਦਾ ਕੰਮ। ਚਲੋ ਤੇ ਚਲੋ, ਇਹ ਨਹੀਂ ਗੱਲ ਹੁੰਦੀ, ਮਾਲ ਘੱਟ ਹੈ ਪਰ ਵੱਧ ਆ, ਪਰ ਬ੍ਰਾਂਡ ਪੀਸ ਕੱਢ ਕੇ ਲੈ ਕੇ ਆਂਦੇ।
ਟਾਈਮ ਪਾਸ ਹੋਈ ਜਾਂਦਾ। ਆਹ ਨਹੀਂ ਕਾਦੇ, ਚਲੋ ਨਮੂਨੇ ਆ, ਪੈਰ ਤੇ ਪ੍ਰੋਗਰਾਮ ਬਣਿਆ ਨਾ ਸੰਦੀਪ ਭਾਜੀ, ਤੁਹਾਨੂੰ ਪਤਾ
ਹਾਂ ਹਾਂ,
ਥੋੜਾ ਮੰਦਾ ਮੁੰਦਾ ਵੀ ਲੱਗਾ ਨਾ,
ਹੀ ਆ।
ਚਲੋ ਇਹ ਯਾਰ ਇਹ ਕਿਹੜੀ ਗੱਲ ਹੁੰਦੀ,
ਉਹਦੇ ਕਰਕੇ ਤੁਹਾਨੂੰ ਪਤਾ।
ਹਾਂਜੀ,
ਹਾਂਜੀ ਹਾਂਜੀ।
ਮੰਦਾ ਤੇ ਜੀ ਨਾਲ ਨਾਲ ਹੀ ਹੈ ਨਾ।
ਹਾਂ,
ਇਹ ਨਾਲ ਹੀ ਨਾਲ ਹੀ ਆ ਜੀ ਸਾਰਾ ਕੁਝ, ਮਹਾਰਾਜ ਇਦਾਂ ਆਂਦੀ ਆ, ਸਭ ਕੁਝ ਆਉਣਾ ਹੀ ਆ, ਇਹ ਸਮੇਂ ਦੇ ਹਿਸਾਬ ਨਾਲ ਆ ਸੰਦੀਪ ਭਾਜੀ।
ਹਾਂ, ਇਹ ਇਹ ਟੋਰ ਨਾਲ ਕਿ ਨਹੀਂ। ਬਸ ਬਸ ਬਸ, ਇਹ ਨਹੀਂ ਗੱਲ ਅਸੀਂ ਹੁਣ
ਹਾਂ,
ਮਾਹੌਲ ਖਰਾਬ ਹੋਇਆ
ਕੱਲ।
ਬਾਕੀ ਚਲੋ ਇਹ ਆ ਵੀ ਮਾਹੌਲ ਮਾਲ ਹੀ ਥੋੜਾ ਜਿਹਾ ਉਲਟ ਪੁਲਟ ਹੋਇਆ ਸੀ,
ਥੋੜਾ ਜਿਹਾ।
ਹਾਂ ਬਸ,
ਬਾਕੀ ਮਹਾਰਾਜ ਕਿਰਪਾ ਕਰੇ ਸਾਰਿਆਂ ਦੇ ਭਰਾ।
ਕੱਲ ਇੱਕ ਵੀਡੀਓ ਬਣੀ ਸਟੱਡੀ ਲੋਨ ਵਾਲਿਆਂ ਦੀ, ਜਿਹੜੇ ਲੋਨ ਕਰਦੇ ਸਟੱਡੀ ਵਾਲੇ,
ਆ ਹਾਂਜੀ, ਆਹ ਵੇਖਣ ਦੇ।
ਆਹ
ਉਹਨੂੰ 4-5 ਮਹੀਨੇ ਹੋ ਗਏ ਤੇ ਬਾਈ ਜੀ ਬਣਾ ਲਈਏ ਬਣਾ ਲਈਏ।
ਅੱਛਾ ਅੱਛਾ।
ਤੇ ਮੈਂ ਕਿਹਾ ਪਤਾ ਗੱਲ ਇਹ, ਮੈਂ ਕਿਹਾ ਹੁਣ ਸਾਡੇ ਕੋਲ ਵੀਡੀਓ ਹੈ ਨਹੀਂ, ਚਲੋ ਇਹਦੇ ਕੋਲ ਚਲੀਏ।
ਨਹੀਂ ਨਹੀਂ, ਵਧੀਆ ਵਾ ਸਗੋਂ ਸੰਦੀਪ ਭਾਜੀ, ਪਾ ਦਿਆ ਕਰੋ ਇੱਕ ਦੋ ਵਿੱਚ, ਵਧੀਆ ਵਾ।
ਠੀਕ ਹੈ ਜੀ। ਉਹ ਪਰ ਗੱਲ ਹੈ ਨਾ, ਵੀਡੀਓ ਹੁਣ ਸਾਡੇ ਕੋਲ ਹੈ ਨਹੀਂ ਤਾਂ ਹੀ ਅਸੀਂ ਚਲੇ ਗਏ ਆ, ਤੇ ਨਹੀਂ ਜਾਣਾ ਹੀ ਨਹੀਂ ਸੀ ਹਨਾ।
ਹਾਂਜੀ, ਆਹ ਨਹੀਂ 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 ਤਾਂ ਜਾਣਾ ਹੀ ਨਹੀਂ।
ਐਵੇਂ ਐਵੇਂ ਬੜਾਈਆਂ ਮਾਰੀ ਚਲੋ, ਨਹੀਂ ਜੀ ਸਾਡੇ ਕੋਲ ਟਾਈਮ ਤੇ ਵਾਧੂ ਹੁਣ ਆਪਾਂ ਗਏ ਨਹੀਂ।
ਆਹ ਹਾਂ,
ਮੈਂ ਕਿਹਾ ਚਲੋ ਕੋਈ ਨਹੀਂ, ਬਣਾਓ ਅੱਜ ਤੇ ਵਿਹਲੇ ਕਰਦੇ, ਚਲੋ ਐਂ ਹੀ ਹੁੰਦਾ।
ਨਹੀਂ ਚੱਲ ਵਧੀਆ ਵਧੀਆ ਵਾ। ਹਾਂਜੀ ਹਾਂਜੀ,
ਇਹ ਨਹੀਂ ਗੱਲ ਹੁੰਦੀ, ਇਹ ਮਾਹੌਲ ਜਿਹਨੇ ਬੜਾ ਹਨਾ ਬੜਾ ਕੰਮ ਕਰਦਾ।
ਉਹ ਮਾਹੌਲ ਨੇ ਥੋੜਾ ਜਿਹਾ ਕੀਤਾ ਕੰਮ ਖਰਾਬ ਜਿਹਾ, ਹੋ ਗਿਆ ਸੈੱਟ, ਚਲੋ ਕੋਈ ਨਹੀਂ, ਮਹਾਰਾਜ ਨੇ ਕਰਤੀ ਕਿਰਪਾ ਬਾਬੇ ਨਾਨਕ ਨੇ।
ਬਸ ਬਸ ਬਸ, ਚਲੋ।
ਹਾਂਜੀ ਅੱਜ ਹੀ ਤਿੰਨ ਹੀ ਆ ਪੀਸ ਸੰਦੀਪ ਭਾਜੀ।
ਤੇ ਕਿੰਨੀਆਂ ਅੱਜ ਫੱਤੇ ਨਹੀਂ ਆ ਕਰਵਾ ਕਰੀ ਸ਼ੁਰੂ ਫਿਰ। ਲਓ ਜੀ, ਆ ਜਾਓ ਕਰੋ।
ਹਾਂਜੀ ਹਾਂਜੀ,
ਚਲੋ ਹਾਂਜੀ, ਫਿਰ ਕਾਲੂ ਜੀ ਬੋਲੋ।
ਆਹ ਖੀਰੀ ਆ ਵੱਛੀ ਜੀ।
ਖੀਰੀ ਵੈੜ,
ਹਾਂਜੀ।
ਖੀਰੀ ਵੱਛੀ ਆ ਸੰਦੀਪ ਭਾਜੀ, ਠੰਡੀ ਸੀ ਲਿਆ।
ਵਾਹ ਠੀਕ ਆ।
ਹਾਂ,
ਲਓ ਜੀ ਖੀਰੀ ਵੈੜ ਤੇ ਆ ਵੇਖੋ ਅਜੇ
ਮੂੰਹ ਮਾਂ ਵਿਖਾ ਕਾਲੂ ਪਹਿਲਾਂ ਖੋਲ ਕੇ ਫੇਰ ਹੀ ਤੋਰਦੇ ਆ।
ਤੋਰੋ ਕਰਾਂ ਦੀ ਦੰਦ ਵੀ ਵਿਖਾਈ ਜਰਾ।
ਹਾਂ, ਵਿਖਾਲ ਦਾ ਵਿਖਾਲ ਦਾ, ਪਿਓਰ ਖੀਰੀ ਆ ਸੰਦੀਪ ਭਾਜੀ।
ਬਸ ਠੀਕ ਆ, ਪਿਓਰ ਖੀਰੀ
ਚੱਲ ਪੁੱਤ ਓਏ।
ਲੈ ਜੂ ਟਾਈਮ ਨਾ ਅਜੇ।
ਸੰਦੀਪ ਭਾਜੀ ਲੈ ਜੂਗੀ ਅਜੇ ਹਫਤਾ ਦੇ 5-6 ਦਿਨ ਲਊਗੀ, ਬਾਕੀ ਕੋਈ ਪਤਾ ਨਹੀਂ ਦੋਵਾਂ ਚੌਵਾਂ ਦਿਨਾਂ 'ਚ ਵੀ ਤਿਆਰ ਹੋ ਜਾਏ ਵੱਛੀ।
ਹਾਂ ਹਾਂ ਹੂੰ ਹੂੰ,
ਹਾਂਜੀ, ਬਾਕੀ ਹੈ ਨਮੂਨਾ। ਚੱਲ ਪੁੱਤ ਓਏ,
ਆ ਜਾਓ ਕਮਾ, ਹੁਣ ਹੁਣ ਵਿਖਾਓ ਮੂੰਹ ਮਾ। ਬਸ ਠੀਕ ਆ, ਆ ਜਾਓ।
ਆ ਨੁਕਰੀ ਘੋਰੀ ਕਿ ਨਹੀਂ?
ਚੱਲ ਚੱਲ ਪੁੱਤ ਚੱਲ।
ਕਿੰਨਾ ਗੁਰਦਿਆਲ ਸਿੰਘ ਚਲੋ ਹੈ ਪਹਿਲਾ ਸੂਆ ਹੀ ਹੈ, ਕਿੰਨਾ ਕਰ ਜੀ ਤੁਹਾਡਾ ਸਮਾਂ?
ਸੰਦੀਪ ਭਾਜੀ ਹੁਣ ਨਸਲ ਨੁਸਲ ਤੇ ਚੰਗੀ ਆ ਹਨਾ, ਦੁੱਧ ਤੇ 13-14 ਕਿਲੋ ਤੇ ਚਾਹੀਦਾ ਹੀ ਆ ਦੇਣਾ ਇਹਨੂੰ, ਜ਼ਿਆਦਾ ਨਹੀਂ ਮਾਰਦੇ ਸੀ ਐਵੇਂ ਕਹਿ ਦਈਏ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
18-20 ਕਿਲੋ ਦੇ ਦੂਗੀ, 14 ਕਿਲੋ ਵੀ ਦੇ ਦੇ, ਇੰਨਾ ਹੀ ਬੜਾ ਵੱਛੀ।
ਬਹੁਤ ਬਹੁਤ।
ਹਾਂ, ਤੇ ਬਾਕੀ ਚਲੋ ਇਹ ਵੀ ਠੰਡੀ ਆ।
ਹਾਂਜੀ,
ਤੇ ਬਾਕੀ ਇਹ ਮੁੱਲ ਨਹੀਂ ਸੰਦੀਪ ਭਾਜੀ ਕਰਨੇ ਐਰਕੀ, ਐਰਕੀ ਹਾਂ ਨਾ ਹੀ ਹੋਣੀ ਜੇ।
ਹਾਂ,
46,000 ਦੀ ਦੇ ਦਈਏ,
ਛੋੜ ਜਿੰਨੀ ਮਰਜ਼ੀ ਕਰ ਲਓ।
ਹਾਂਜੀ ਹਾਂਜੀ।
500 ਛੱਡ ਦਾਂਗੇ।
ਚਲੋ
ਠੀਕ ਆ ਸੰਦੀਪ ਭਾਜੀ, 45,000 ਦੀ ਹਾਂ ਨਾ ਜੇ ਸੰਦੀਪ ਭਾਜੀ।
ਬਟ ਹਾਂ ਨਹੀਂ 45,000 ਦੀ।
ਹਾਂਜੀ, ਹਾਂ,
ਚਲੋ ਜਾਣ ਦੋ ਫਿਰ, ਬਸ ਠੀਕ ਆ। ਤੇ ਆਹਾ
ਇਹ ਵੀ ਜਰਸੀ ਸੂਆ ਦੂਜਾ ਸੰਦੀਪ ਭਾਜੀ, ਸੂਣ ਵਾਲੀ ਆ।
ਦੂਜਾ ਸੂਆ ਹੈ,
ਤੇ ਦੁੱਧ ਵੇਖ ਲਓ ਹੁਣ ਤੁਸੀਂ, ਲੇਵੇ ਤੋਂ ਹਰ ਇੱਕ ਨੇ ਹਿਸਾਬ ਕਿਤਾਬ ਲਾ ਲੈਣਾ ਆ, ਲੇਵੇ ਤੋਂ ਹਿਸਾਬ ਕਿਤਾਬ ਲਾ ਲੈਣਾ ਹਰ ਇੱਕ ਨੇ ਵੀ ਕਿੰਨਾ ਕੁ ਦੁੱਧ ਭਰੂਗੀ।
ਹੈ ਲੇਵਰ ਇਹ ਵੀ ਕੱਟ ਵਾਲਾ ਬਣਾਈ ਜਾਂਦੀ ਹੈ।
ਕੱਟ ਵਾਲਾ, ਕੱਟ ਵਾਲਾ ਸੰਦੀਪ ਭਾਜੀ, 17-18 ਕਿਲੋ ਸੰਦੀਪ ਭਾਜੀ, ਇਹਨੂੰ ਦੁੱਧ ਕੁਝ ਵੀ ਨਹੀਂ ਆਖਣਾ, ਅਜੇ 2-3 ਦਿਨ ਲੈ ਜਾਊਗੀ।
ਹੈ ਕਾਲੂ ਨਹੀਂ ਆਖਦਾ। ਆ ਜਾਓ, ਪਰ ਵੈੜ ਵੀ ਬਹੁਤ ਚੰਗੀ ਆ।
ਚੰਗੀ ਆ, ਹਾਂਜੀ।
ਜਰਸੀ ਆ ਗਈ ਪਿਓਰ ਹੁਣ।
ਚੰਗਾ ਪਿਓਰ ਜਰਸੀ ਆ।
ਪੰਜਾਬ ਵਾਲੇ ਹਨਾ?
ਹਾਂਜੀ, ਪੰਜਾਬ ਵਾਲੀ।
ਹਜੇ ਨਹੀਂ ਮੇਰੇ ਸਾਹ 2-4 ਦਿਨ ਸੂੰਦੀ ਹਨਾ ਕਾਲੂ?
ਲੈ ਜਾਣੇ ਸੰਦੀਪ ਭਾਜੀ, 2-3 ਦਿਨ ਤੇ ਲੈ ਜੂਗੀ ਖੁੱਲੇ ਡੁੱਲੇ।
ਬਿਲਕੁਲ, ਬਿਲਕੁਲ।
ਲੇਵਾ ਖੁੱਲਾ ਤਿਆਰ ਕਰੂਗੀ ਹੋਰ ਅਜੇ।
ਤੇ ਇਹਦੀ ਫਿਰ ਕੀਮਤ ਬਾਈ ਜੀ?
ਸੰਦੀਪ ਭਾਜੀ, ਇਹ ਵੀ ਹਾਂ ਨਾ ਹੀ ਕਰਨੀ ਆਪਾਂ 50,000 ਦੀ।
ਚਲੋ ਜਾਣ।
ਠੀਕ ਹੈ ਜੀ।
50,000 ਦੀ।
ਹਾਂ, ਠੰਡੀ ਸੀਲ ਆ, ਕੋਈ ਟੈਨਸ਼ਨ ਨਹੀਂ ਆ, ਜਿੱਦਾਂ ਮਰਜ਼ੀ।
ਚਲੋ ਠੀਕ ਆ, ਠੀਕ ਆ। ਤੇ ਆਹ ਜੀ?
ਇਹ ਸੂਈ ਆ ਸੰਦੀਪ ਭਾਜੀ।
ਹਾਂਜੀ।
14 ਕਿਲੋ ਦੁੱਧ ਤਿਆਰ ਆ ਇਹਦੇ ਕੋਲ।
ਠੀਕ ਆ।
ਵੱਛੀ ਮਗਰ ਆ।
ਆਹ ਵੱਛੀ ਹੈ ਨਾ?
ਹਾਂਜੀ, ਆਹ ਵੱਛੀ ਆ।
ਆਹ ਬੱਚਾ ਹੁੰਦਾ।
ਹਾਂਜੀ।
ਲਓ ਜੀ ਤੋਰੋ। ਲਓ ਜੀ, ਵੱਛੀ ਮਗਰ।
ਚੱਲ, ਚੱਲ, ਚੱਲ।
ਆ ਜਾ। ਠੀਕ, ਆ ਜਾਓ। 14 ਕਿਲੋ ਪੂਰਾ ਨੈਟ ਦੁੱਧ ਹਨਾ?
ਖੁੱਲਾ ਡੁੱਲਾ ਸੰਦੀਪ ਭਾਜੀ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਆ ਬਿਨਾਂ ਰੱਸੀ ਤੋਂ।
ਠੀਕ ਆ।
ਹਾਂਜੀ। ਉਹ ਚੱਲ, ਉਹ ਬੱਝੀ ਆ, ਕੋਈ ਨਹੀਂ, ਚੱਲ।
ਉਹ ਬੱਚਾ ਫਿਰ ਉਹਦਾ ਗਾਂ ਪਰਲੀ ਦਾ।
ਹਾਂਜੀ, ਉਹ ਉਹਦਾ ਵਾ ਵੈੜ ਦਾ।
ਅੱਛਾ, ਉਹ ਵੈੜ ਦਾ।
ਭਾਜੀ ਪਾਵਾਂਗੇ ਅਗਲੀ ਵੀਡੀਓ ਦੇ ਵਿੱਚ।
ਹਾਂਜੀ, ਠੀਕ ਆ।
ਇਹਦੇ ਮਗਰ ਵੱਛੀ ਆ।
ਠੀਕ ਆ। ਉਹ ਪਰਲਾ ਬੱਚਾ ਗਿਰ ਜਿਹਾ ਹੁੰਦਾ ਹਨਾ?
ਉਹ ਉਹਦਾ ਵਾ, ਆਪਣਾ ਵੈੜ ਦਾ ਦੂਜੀ ਦਾ।
ਅੱਛਾ ਉਹ।
ਹਾਂਜੀ, ਉਹ ਵੱਛਾ ਆ।
ਤੇ ਇਹਦੀ ਫਿਰ ਕੀਮਤ?
ਸੰਦੀਪ ਭਾਜੀ, ਇਹ ਵੀ ਹਾਂ ਨਾ 45,000 ਦੀ।
ਚਲੋ ਠੀਕ ਆ, ਬਸ ਠੀਕ ਆ।
ਆ ਮੁੱਲ ਜਾਇਜ਼ ਹੀ ਆ, ਬਸ ਜਿਹੜਾ ਉੜਦਾ ਉੜਦਾ ਕੰਮ ਹੋ ਜਾਏ ਮਿੰਟੋ ਮਿੰਟੀ।
ਟਾਈਮ ਤੇ ਕੰਮ ਜਾਵੇ ਕਿ ਨਹੀਂ? ਲਓ ਜੀ, 45,000 ਦੀ ਆ।
ਹਾਂਜੀ।
ਤੇ ਬਾਕੀ ਮੇਰਾ ਵੀਰ ਆਓ, ਚੈੱਕ ਕਰੋ, ਚੁਆਈ ਕਰੋ, ਇਹ ਚੱਕਰ ਹੀ ਕੋਈ ਨਹੀਂ, ਘਰੇ ਜਾ ਕੇ ਛੱਡਣ ਵਾਲੇ ਆ।
ਤਸੱਲੀ ਕਰੋ। ਕੋਈ ਟੈਨਸ਼ਨ ਨਹੀਂ। ਹਾਂਜੀ, ਚੱਲ ਜਾਈਦਾ ਜੀ।
ਹਨਾ? ਚੱਲ ਜਾਣਾ ਪੈਂਦਾ ਬਾਈ, ਜਾਣਾ ਪੈਂਦਾ।
ਮਾਲ ਚੰਗਾ ਹੋਵੇ ਫੇਰ ਨਹੀਂ ਕੋਈ ਟੈਨਸ਼ਨ ਹੁੰਦੀ।
ਜਾਣਾ ਪੈਂਦਾ।
ਮਾਲ ਗਲਤ ਹੋਵੇ ਫੇਰ ਬੰਦਾ ਝੱਕਦਾ।
ਬਿਲਕੁਲ, ਬਿਲਕੁਲ।
ਜੋ ਮਾਲ ਸਾਫ਼ ਆ ਫੇਰ ਕਾਹਦੀ ਪਰਵਾਹ ਆ। ਨਾਲੇ ਝੂਟਾ ਝਾਟਾ ਲੈ ਆਈਦਾ ਵਾ ਤੇ ਨਾਲੇ।
ਬਿਲਕੁਲ, ਸਹੀ, ਸਹੀ,
ਗੱਲ ਆ, ਨਾਲੇ ਛੱਡ ਆਈਦੀ ਆ।
ਬੋਲੋ ਫਿਰ ਨੰਬਰ ਜੀ।
ਨੰਬਰ 96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।